ਕੱਲ੍ਹ ਦਾ 15 ਅਗਸਤ ਆਜ਼ਾਦੀ ਦਿਵਸ, ਬੜੀ ਮਹਿੰਗੇ ਮੁੱਲ ਆਪਾਂ ਇਹ ਆਜ਼ਾਦੀ ਹਾਸਲ ਕੀਤੀ ਹੈ। ਤਿਰੰਗੇ ਦੀ ਸ਼ਾਨ ਦੇ ਲਈ ਕੱਲ੍ਹ ਅਸੀਂ ਅਮਰਗੜ੍ਹ ਦੇ ਵਿੱਚ ਇੱਕ ਪੈਦਲ ਮਾਰਚ ਕੱਢਣ ਜਾ ਰਹੇ ਹਾਂ। ਇੰਨੇ ਕੁ ਤਿਰੰਗੇ ਲਹਿਰਾਉਣੇ ਚਾਹੀਦੇ ਨੇ ਕਿ ਨਾਸਾ ਵਾਲੇ ਜਿਹੜਾ ਅਮਰੀਕਾ ਅੱਜ ਆਪਣੇ ਤੇ ਟੈਰਿਫ ਲਾ ਰਿਹਾ, ਅੰਤਰਿਕਸ਼ ਚੋਂ ਪੂਰਾ ਹਿੰਦੁਸਤਾਨ ਲਹਿਰਾਉਂਦਾ ਹੀ ਦਿਖਣਾ ਚਾਹੀਦਾ ਹੈ।
ऐसे लगा हम खेल ही नहीं। पहले ही कंधे घेर दोगे तो कैसे लड़ोगे?
15 ਅਗਸਤ 1947 ਨੂੰ ਆਪਾਂ ਨੂੰ ਕਈ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਹਜ਼ਾਰਾਂ ਲੱਖਾਂ ਲੋਕਾਂ ਨੇ ਸ਼ਹੀਦੀਆਂ ਪਾ ਕੇ ਆਜ਼ਾਦੀ ਦਿੱਤੀ ਸੀ।
जब तू यूज फिंगर डालता है तो बैट्समैन को टेलीग्राम क्यों भेज रहा है कि तू यूज फिंगर डालता है? ग्रिप छुपा।
ਔਰ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਅੱਜ ਇਸ ਯਾਤਰਾ ਦੇ ਵਿੱਚ ਇਕੱਠੇ ਹੋਏ।
ਕੱਲ੍ਹ ਨੂੰ ਜਿਹੜਾ ਸਮਾਗਮ ਹੈ ਜੀ, ਉਹ ਪੁੱਡਾ ਕਲੋਨੀ ਅਮਰਗੜ੍ਹ ਉੱਥੋਂ ਸ਼ੁਰੂ ਕਰਕੇ ਸਵੇਰੇ 10 ਵਜੇ।
ਜੀ। ਅੱਜ ਹਰ ਘਰ ਤਿਰੰਗਾ ਯਾਤਰਾ ਤੁਸੀਂ ਸ਼ਹਿਰ 'ਚ ਕੱਢੀ ਆ, ਕੀ ਕਹੋਗੇ?
ਇਹ ਜਿਹੜਾ ਆਜ਼ਾਦੀ ਦਾ ਦਿਹਾੜਾ ਹੈ, 15 ਅਗਸਤ 1947 ਨੂੰ ਆਪਾਂ ਨੂੰ ਕਈ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਹਜ਼ਾਰਾਂ ਲੱਖਾਂ ਲੋਕਾਂ ਨੇ ਸ਼ਹੀਦੀਆਂ ਪਾ ਕੇ ਆਜ਼ਾਦੀ ਦਿੱਤੀ ਸੀ ਇਸ ਦੇਸ਼ ਨੂੰ।
ਜੀ। ਜੀ। ਜੀ।
ਉਹਨਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਇਹ ਵਿਭਾਸ਼ਣ ਵਿਭੀਸ਼ਿਕਾ ਵਾਲਾ ਦਿਨ ਵੀ ਇਹਨੂੰ ਕਿਹਾ ਜਾਂਦਾ ਹੈ, ਵੀ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਪ੍ਰਣਾਮ ਕੀਤਾ ਜਾਂਦਾ ਹੈ। ਔਰ 15 ਅਗਸਤ ਦੀ ਖੁਸ਼ੀ ਦੇ ਵਿੱਚ ਸਵੇਰੇ ਅਸੀਂ ਇਸੇ ਸੰਬੰਧ ਦੇ ਵਿੱਚ ਤਿਰੰਗਾ ਚੜ੍ਹਾਵਾਂਗੇ, ਗਊਸ਼ਾਲਾ ਦੇ ਪ੍ਰੋਗਰਾਮ ਰੱਖਿਆ ਇੱਕ ਵਿਸ਼ਾਲ। ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਤਿੰਨੋਂ ਮੰਡਲ ਪ੍ਰਧਾਨ ਇੱਥੇ ਪਹੁੰਚੇ ਔਰ ਅਮਰਗੜ੍ਹ ਤੋਂ ਹੀਰਾ ਸਿੰਘ ਜੀ ਵੀ ਪਹੁੰਚੇ, ਜਿੰਨੇ ਵੀ ਸਾਡੇ ਮੋਰਚਿਆਂ ਦੇ ਮਿੱਤਰ, ਸੈੱਲਾਂ ਦੇ ਮਿੱਤਰ ਔਰ ਹੋਰ ਕਾਰਜਕਰਤਾ ਪਹੁੰਚੇ। ਅਸੀਂ ਸਾਰਿਆਂ ਦਾ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਪਾਰਟੀ ਦੇ ਵੱਲੋਂ ਜੋ ਵੀ ਸਾਨੂੰ ਹੁਕਮ ਆਉਂਦੇ ਰਹਿਣਗੇ ਪ੍ਰੋਗਰਾਮ ਕਰਨ ਲਈ, ਸਾਨੂੰ ਸਾਥੀਆਂ ਦਾ ਸਾਥ ਮਿਲਦਾ ਰਹੂਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ।
ਸਾਹਿਬ, ਅੱਜ 15 ਅਗਸਤ ਦੇ ਮੌਕੇ ਤੇ ਰੈਲੀ ਕੱਢੀ ਆ, ਕੀ ਕਹਿਣਾ ਚਾਹੋਗੇ?
ਗੌਰਵ ਜੀ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਦਾ ਇਕੱਠ ਔਰ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਅੱਜ ਇਸ ਯਾਤਰਾ ਦੇ ਵਿੱਚ ਇਕੱਠੇ ਹੋਏ। ਖਾਸ ਕਰਕੇ ਨੌਜਵਾਨ ਵੀਰ ਬਹੁਤ ਵੱਡੀ ਸੰਖਿਆ ਦੇ ਵਿੱਚ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਿਲ ਹੋਏ।
ਬਾਊ ਜੀ, ਕੀ ਕਹੋਗੇ ਕਿ ਤੁਸੀਂ ਸਮਾਗਮ ਰੱਖਿਆ ਆਪਣਾ ਅਮਰਗੜ੍ਹ 15 ਅਗਸਤ ਆਜ਼ਾਦੀ ਦਿਵਸ ਤੇ, ਕੀ ਅਪੀਲ ਕਰੋਗੇ malerkotla ਦੇ ਲੋਕਾਂ ਨੂੰ?
ਸਤਿ ਸ਼੍ਰੀ ਅਕਾਲ ਜੀ। ਸੋ ਕੱਲ੍ਹ ਦਾ 15 ਅਗਸਤ ਆਜ਼ਾਦੀ ਦਿਵਸ, ਬੜੀ ਮਹਿੰਗੇ ਮੁੱਲ ਆਪਾਂ ਇਹ ਆਜ਼ਾਦੀ ਹਾਸਲ ਕੀਤੀ ਹੈ। ਬਹੁਤ ਜ਼ਿਆਦਾ ਕੁਰਬਾਨੀਆਂ, ਸ਼ਹਾਦਤਾਂ, ਬਹੁਤ ਕੁਝ ਹੋਇਆ ਜਿਹਤੋਂ ਆਪਾਂ ਸਾਰੇ ਜਾਣੂ ਹਾਂ। ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਔਰ ਆਜ਼ਾਦੀ ਨੂੰ ਮਨਾਉਂਦੇ ਹੋਏ ਤਿਰੰਗੇ ਦੀ ਸ਼ਾਨ ਦੇ ਲਈ ਕੱਲ੍ਹ ਅਸੀਂ ਅਮਰਗੜ੍ਹ ਦੇ ਵਿੱਚ ਇੱਕ ਪੈਦਲ ਮਾਰਚ ਕੱਢਣ ਜਾ ਰਹੇ ਹਾਂ, ਜਿਹਦੇ ਵਿੱਚ ਮੈਂ malerkotla ਵਾਸੀਆਂ ਨੂੰ ਔਰ ਅਮਰਗੜ੍ਹ ਦੇ ਹਲਕੇ ਦੇ ਔਰ ਅਮਰਗੜ੍ਹ ਦੇ ਆਸ-ਪਾਸ ਤੇ ਜਿੱਥੋਂ ਵੀ ਆਪਾਂ ਪਹੁੰਚ ਸਕਦੇ ਹਾਂ, ਆਪਣੇ ਦੇਸ਼ ਦੀ ਆਰਮੀ ਦਾ ਧੰਨਵਾਦ ਕਰਨ ਲਈ। ਉਹਨਾਂ ਨੇ ਤਿਰੰਗੇ ਦੀ ਸ਼ਾਨ ਅੱਜ ਤੱਕ ਬਣਾ ਕੇ ਰੱਖੀ ਹੈ ਔਰ ਹਮੇਸ਼ਾ ਬਣਾ ਕੇ ਰੱਖਣਗੇ। ਔਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਲਈ ਜਿਨ੍ਹਾਂ ਨੇ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਉਣ ਦਾ ਜਿਹੜਾ ਇਹ ਨਾਅਰਾ ਦਿੱਤਾ ਹੈ। ਔਰ ਆਪਾਂ ਨੂੰ ਸਾਰਿਆਂ ਨੂੰ ਇੰਨੇ ਕੁ ਤਿਰੰਗੇ ਲਹਿਰਾਉਣੇ ਚਾਹੀਦੇ ਨੇ ਕਿ ਨਾਸਾ ਵਾਲੇ, ਜਿਹੜਾ ਅਮਰੀਕਾ ਅੱਜ ਆਪਣੇ ਤੇ ਟੈਰਿਫ ਲਾ ਰਿਹਾ, ਅੰਤਰਿਕਸ਼ ਚੋਂ ਪੂਰਾ ਹਿੰਦੁਸਤਾਨ ਲਹਿਰਾਉਂਦਾ ਹੀ ਦਿਖਣਾ ਚਾਹੀਦਾ ਹੈ। ਉਹ ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਝੰਡਾ ਆਪਣਾ ਸਾਰਿਆਂ ਦਾ ਸਾਂਝਾ, ਆਪਾਂ ਸਾਰੇ ਹਿੰਦੁਸਤਾਨੀ ਆ, ਆਪਾਂ ਨੂੰ ਇਹਦਾ ਮਾਣ ਕਰਨਾ ਚਾਹੀਦਾ ਹੈ। ਜਿਹਦੇ ਸਿਰ ਤੇ ਹਿੰਦੁਸਤਾਨ ਨੇ ਛੱਤ ਦਿੱਤੀ ਹੈ, ਉਹਨੂੰ ਆਪਣੀ ਛੱਤ ਦੇ ਉੱਤੇ ਤਿਰੰਗਾ ਜ਼ਰੂਰ ਲਾਉਣਾ ਚਾਹੀਦਾ ਹੈ। ਜੈ ਹਿੰਦ।
ਕਿਹੜਾ ਕੱਲ੍ਹ ਨੂੰ ਸਮਾਗਮ ਰੱਖਿਆ ਤੁਸੀਂ, ਉਹਦੀ ਕੀ ਟਾਈਮਿੰਗ ਆ, ਕਿੱਥੋਂ ਸ਼ੁਰੂ ਹੋਣਾ ਹੈ?
ਕੱਲ੍ਹ ਨੂੰ ਜਿਹੜਾ ਸਮਾਗਮ ਹੈ ਜੀ, ਉਹ ਪੁੱਡਾ ਕਲੋਨੀ ਅਮਰਗੜ੍ਹ ਉੱਥੋਂ ਸ਼ੁਰੂ ਕਰਕੇ ਸਵੇਰੇ 10 ਵਜੇ ਪੈਦਲ ਮਾਰਚ ਪੂਰੇ ਬਾਜ਼ਾਰ ਦੇ ਵਿੱਚ ਦੀ ਹੁੰਦਾ ਹੋਇਆ ਸ਼ਹਿਰ ਦੇ ਦੂਸਰੇ ਪਾਸੇ ਜਾਏਗਾ ਔਰ ਉੱਥੋਂ ਵਾਪਸ ਆ ਕੇ ਆਪਾਂ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਉਸ ਦੀ ਆਪਾਂ ਸਮਾਪਤੀ।
ਜੀ।